ਪੰਜਾਬ ਦੇ ਅੰਦਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਗੁੰਡਾ ਰਾਜ ਹੈ। ਜਿਹੜਾ ਸਰਕਾਰ ਤੇ ਸਵਾਲ ਖੜੇ ਕਰਦਾ ਹੈ ਉਸ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ, ਤੰਗ ਪਰੇਸ਼ਾਨ ਕਰਦੀ ਹੈ। ਔਰ ਇਸੇ ਤਰੀਕੇ ਦੇ ਨਾਲ ਬੀਤੀ ਰਾਤ malwinder singh mali ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਹੜੀ ਕਿ ਪੰਜਾਬ ਦੇ ਅਕਸਰ ਮੁੱਦਿਆਂ ਦੇ ਉੱਪਰ ਬੇਬਾਕੀ ਦੇ ਨਾਲ ਬੋਲਦੇ ਹੈ। ਆਖਿਰ ਕਿਉਂ ਉਹਨਾਂ ਨੂੰ ਚੁੱਕਿਆ ਗਿਆ, ਪਿੱਛੇ ਦੀ ਕਹਾਣੀ ਕੀ ਹੈ? ਸਾਡੀ ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੈ, ਉਹਨਾਂ ਦੇ ਭਰਾ ਦੇ ਨਾਲ ਵੀ ਜਿਹਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਉਹਨਾਂ ਨਾਲ ਵੀ ਗੱਲਬਾਤ ਹੋਈ। ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਸੰਦੀਪ ਪਾਠਕ ਹੋਣਾ ਨੇ ਪੰਜਾਬ ਦੇ ਜਿਹੜੇ ਮੰਤਰੀ ਨੇ ਉਹ ਡੱਕ ਲਏ ਨੇ, ਕਿੱਥੇ ਡੱਕ ਲਏ ਹੈ, ਕਿ Bhagwant Maan ਦੇ ਕੰਟਰੋਲ ਦੇ ਵਿੱਚੋਂ ਸਿਸਟਮ ਬਾਹਰ ਹੋ ਚੁੱਕਿਆ। ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਦਿੱਲੀ ਦੇ ਵਿੱਚ ਅੱਜ ਨਵਾਂ ਮੁੱਖ ਮੰਤਰੀ ਚੁਣਿਆ ਜਾ ਰਿਹਾ ਔਰ ਜਦੋਂ ਇਹ ਸਾਡਾ ਪ੍ਰੋਗਰਾਮ ਚੱਲ ਰਿਹਾ ਉਦੋਂ ਮੀਟਿੰਗ ਚੱਲ ਰਹੀ ਹੈ ਔਰ ਕਿਸ ਨੂੰ ਚੁਣਿਆ ਜਾ ਰਿਹਾ ਮੁੱਖ ਮੰਤਰੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਗੱਲਬਾਤ ਅਸੀਂ ਕਰਨੀ ਹੈ। ਔਰ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਅਕਸਰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹਦੇ ਉੱਪਰ ਸਵਾਲ ਚੁੱਕਣ ਵਾਲੇ ਲੋਕਾਂ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾਂਦਾ, ਕਿਵੇਂ ਪੁਲਿਸ ਚੱਕ ਲੈਂਦੀ ਹੈ, ਕਿਵੇਂ ਝੂਠੇ ਪਰਚੇ ਪਾਏ ਜਾਂਦੇ ਹੈ, ਉਹ ਵੀ ਆਪਾਂ ਸਭ ਨੇ ਦੇਖਿਆ ਹੀ ਹੈ। ਆਪਾਂ ਆਪਣੇ ਐਪੀਸੋਡ ਦੇ ਵਿੱਚ ਵੀ ਦੇਖਿਆ, ਜਦੋਂ ਆਪਾਂ ਕਈ ਮੁੱਦਿਆਂ ਦੇ ਉੱਪਰ ਸਰਕਾਰ ਦਾ ਚਿਹਰਾ ਨੰਗਾ ਕੀਤਾ ਤਾਂ ਆਪਣੇ ਵੀ ਦਫ਼ਤਰ ਕਈ ਵਾਰੀ ਪੁਲਿਸ ਪਹੁੰਚੀ ਔਰ ਇੱਕ ਦੋ ਵਾਰੀ ਮੈਨੂੰ ਜਿਹੜਾ ਉਹ ਲੈ ਕੇ ਵੀ ਗਈ ਔਰ ਮੈਨੂੰ ਸਿੱਧੇ ਤੌਰ ਤੇ ਵੀ ਗੱਲ ਕਹੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕੋਈ ਖਬਰ ਨਾ ਲਾਓ ਔਰ ਪੰਜਾਬ ਦੇ ਮੁੱਖ ਮੰਤਰੀ ਤੇ ਰਾਜਪਾਲ ਦੀ ਜਿਹੜੀ ਲੜਾਈ ਚੱਲਦੀ ਸੀ ਉਹਦੇ ਤੇ ਵੀ ਕੋਈ ਖਬਰ ਨਾ ਲਾਓ। ਆਪਾਂ ਸਾਫ਼ ਕਿਹਾ ਸੀਗਾ ਕਿ ਭਾਈ ਤੁਹਾਡੇ ਕੋਲੇ ਪਾਵਰ ਹੈ, ਤੁਸੀਂ ਸਾਰਾ ਕੁਝ ਕਰ ਸਕਦੇ ਹੋ, ਗੱਡੀ ਸਾਡੀ ਬਾਹਰ ਖੜੀ ਹੈ, ਗੱਡੀ 'ਚ ਕੁਝ ਰੱਖ ਕੇ ਪਰਚਾ ਦੇ ਸਕਦੇ ਹੋ, ਅੰਦਰ ਤੁਹਾਡੇ ਕੋਲੇ ਬੈਠੇ ਆ ਤੇ ਮਿਸਬਿਹੇਵਿੰਗ ਦਾ ਪਰਚਾ ਦੇ ਸਕਦੇ ਹੋ, ਪਰ ਜਿਹੜੀ ਖਬਰ ਆਏਗੀ ਅਸੀਂ ਉਹ ਲਾਉਣੀ ਹੀ ਲਾਉਣੀ ਹੈ। ਕੁਝ ਤੁਹਾਡੇ ਤੋਂ ਭਾਈ ਹੁੰਦਾ ਤੁਸੀਂ ਉਹ ਕਰ ਲਓ, ਅਸੀਂ ਆਪਣਾ ਫਰਜ਼ ਨਿਭਾਉਂਦੇ ਰਹਿਣਾ। ਤਾਂ ਭਾਨੇ ਸਿੱਧੂ ਨਾਲ ਜੋ ਕੁਝ ਹੋਇਆ, ਹੋਰ ਬਹੁਤ ਸਾਰੇ ਲੋਕਾਂ ਨਾਲ ਜੋ ਕੁਝ ਹੋਇਆ, ਬੀਤੀ ਰਾਤ malwinder singh mali ਹੋਰਾਂ ਨੂੰ ਚੁੱਕ ਲਿਆ ਗਿਆ। ਇਹ ਅਣ-ਐਲਾਨੀ ਐਮਰਜੈਂਸੀ ਹੈ ਔਰ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਸਰਕਾਰ ਦੇ ਸਵਾਲ ਚੁੱਕਣ ਵਾਲੇ ਲੋਕਾਂ ਨੂੰ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾਂਦਾ। ਔਰ ਮੈਂ ਮਾਲੀ ਸਾਹਿਬ ਦੇ ਭਰਾ ਹੋਰਾਂ ਦੇ ਨਾਲ ਜਿਹੜੀ ਆ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਕਿ ਬੀਤੀ ਰਾਤ ਪੁਲਿਸ ਜਿਹੜੀ ਆ ਪਹੁੰਚੀ ਸਾਡੇ ਇੱਥੇ ਤੇ ਕਹਿੰਦੇ ਕਿ ਪੁਲਿਸ ਦੀ ਟੀਮ ਇਹ ਵੀ ਦੱਸ ਰਹੀ ਸੀ ਕਿ ਚਾਰ ਟੀਮਾਂ ਮਾਲੀ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ ਰੱਖੀਆਂ ਹੋਈਆਂ ਸੀ ਔਰ ਸਖਤ ਹੁਕਮ ਸੀਗੇ ਕਿ ਜਿੱਥੇ ਮਿਲਦਾ ਚੱਕ ਕੇ ਲਿਆਓ। ਚਾਰ ਟੀਮਾਂ ਬਣਾ ਕੇ ਜਿਹੜੀ ਪੁਲਿਸ ਪਾਰਟੀ ਭੇਜੀ ਹੋਈ ਸੀ। ਤਾਂ ਜ਼ਾਹਿਰ ਹੈ ਕਿ ਹੁਕਮ ਜਿਹੜੇ ਆ ਉਹ ਛੋਟੇ ਘਰੋਂ ਨਹੀਂ ਹੋਣਗੇ, ਹੁਕਮ ਵੱਡੇ ਘਰੋਂ ਹੀ ਇਸ ਤਰੀਕੇ ਨਾਲ ਜਦੋਂ ਵਜਾਏ ਜਾਂਦੇ ਆ ਉਦੋਂ ਹੀ ਜਿਹੜੇ ਅੱਗੇ ਹੁਕਮਾਂ ਦੀ ਪਾਲਣਾ ਹੁੰਦੀ ਹੈ। ਤਾਂ ਬੀਤੀ ਰਾਤ ਕਹਿੰਦੇ ਕਿ ਜੋ ਵੀਡੀਓ ਸਾਹਮਣੇ ਆਈ ਹੈ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਨਾ ਤਾਂ ਪੁਲਿਸ ਕੋਲੇ ਕੋਈ ਵਾਰੰਟ ਸੀ, ਨਾ ਕੋਈ ਐਫ ਆਈ ਆਰ the copy ਸੀ, ਨਾ ਕੋਈ ਹੋਰ ਸੀ, ਕੁਝ ਵੀ ਨਹੀਂ ਦੱਸਿਆ। ਬਸ ਇੰਨਾ ਦੱਸਿਆ ਕਿ ਸਤਾਹਠ I T act ਤੇ ਤੁਹਾਡੇ ਤੇ ਪਰਚਾ ਜੀ। ਮੈਂ ਇਹ ਤੋਂ ਇਸ ਗੱਲੋਂ ਵੀ ਹੈਰਾਨ ਹਾਂ ਕਿ ਸਾਹਿਬ, ਜਦੋਂ ਕੋਈ ਸ਼ਿਕਾਇਤ ਕਰਦਾ, ਫਰਜ਼ ਕਰ ਲਓ ਮੈਂ ਤੁਹਾਡੀ ਸ਼ਿਕਾਇਤ ਕਰਦਾ, ਤਾਂ ਪੁਲਿਸ ਇਹ ਤਾਂ ਹੈ ਨਹੀਂ, ਅਕਸਰ ਆਪਾਂ ਮਸਲਾ ਦੇਖਦੇ ਹਾਂ ਕਿ ਪੁਲਿਸ ਤਾਂ ਕਈ ਕਈ ਦਿਨ ਸ਼ਿਕਾਇਤਾਂ ਤੇ ਗੌਰ ਹੀ ਨਹੀਂ ਕਰਦੀ, ਤੇ ਜੇ ਕਰਦੀ ਹੈ ਤਾਂ ਫਿਰ ਪਹਿਲਾਂ ਅਗਲੇ ਨੂੰ ਸੱਦ ਲੈਂਦੀ ਹੈ ਕਿ ਭਾਈ ਆ ਜਾ, ਤੇਰੇ ਤੇ ਜਿਹੜਾ ਉਹ ਸ਼ਿਕਾਇਤ ਆਈ ਹੈ। ਹੁਣ ਸ਼ਿਕਾਇਤ ਜਦੋਂ ਆਉਂਦੀ ਹੈ ਤਾਂ ਜਿਹਦੇ ਤੇ ਸ਼ਿਕਾਇਤ ਹੁੰਦੀ ਹੈ ਉਹਨੂੰ ਸੱਦਣਾ ਤਾਂ ਬਣਦਾ ਹੀ ਹੈ ਕਿ ਭਾਈ ਆ ਤੇਰਾ ਇਹਦੇ ਤੇ ਕੀ ਕਹਿਣਾ, ਤੇਰੇ ਤੇ ਇਹ ਸ਼ਿਕਾਇਤ ਹੈਗੀ ਹੈ। ਪਰ ਮਾਲੀ ਦੇ ਮਸਲੇ ਦੇ ਵਿੱਚ ਇਹ ਬਿਲਕੁਲ ਉਲਟ ਰਿਹਾ ਔਰ ਸਿਰਫ ਪਤਾ ਲੱਗਿਆ ਕਿ ਕੋਈ ਸ਼ਿਕਾਇਤ ਆਈ, ਪਰਚਾ ਦਰਜ ਕਰਤਾ, ਮਾਲੀ ਸਾਹਿਬ ਚੱਕਣ ਚਲੇ ਗਏ। ਮਤਲਬ ਕੋਈ ਸੁਣਵਾਈ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਹਾਲਾਂਕਿ ਮਾਲੀ ਸਾਹਿਬ ਡਰਨ ਵਾਲਿਆਂ ਚੋਂ ਨਹੀਂ, ਮਾਲੀ ਸਾਹਿਬ ਨੇ ਐਨ ਐਸ ਏ ਹੰਢਾਈਆਂ ਨੇ, ਹੋਰ ਬੜਾ ਕੁਝ ਆਪਣੇ ਸਮੇਂ ਦੇ ਵਿੱਚ ਮਾਲੀ ਸਾਹਿਬ ਉਹਨਾਂ ਨੇ ਆਪਣੇ ਸਰੀਰ ਤੇ ਤਸ਼ੱਦਦ ਹੰਢਾਇਆ, ਤੇ ਹਾਲਾਂਕਿ ਇਸ ਟੁੱਚੇ ਪਰਚਿਆਂ ਤੋਂ ਇਹ ਡਰਨ ਵਾਲੇ ਨਹੀਂ ਨੇ, ਪਰ ਫਿਰ ਵੀ ਇਹ ਜੋ ਕੁਝ ਚੱਲ ਰਿਹਾ ਅਣ ਐਲਾਨੀ ਐਮਰਜੈਂਸੀ ਵਾਲੇ ਪਾਸੇ ਨੂੰ ਵੱਧ ਰਿਹਾ ਪੰਜਾਬ, ਔਰ Bhagwant Maan ਹੁਣ ਸਵਾਲਾਂ ਤੋਂ ਭੱਜਣ ਲੱਗਿਆ ਡਲਿਆਂ ਤੋਂ ਪਹਿਲਾਂ ਹੀ।
ਸੁਖਵਿੰਦਰ ਜੀ, ਅਣਐਲਾਨੀ ਐਮਰਜੈਂਸੀ ਤਾਂ ਉਦੋਂ ਤੁਸੀਂ ਵੇਖ ਲਈ ਹੋਊਗੀ ਕਿ ਜਦੋਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਸੁਖਪਾਲ ਸਿੰਘ ਖਹਿਰੇ ਦੇ ਘਰ ਵੀ ਇਹੋ ਜਿਹਾ ਵਰਤਾਰਾ ਵਾਪਰਿਆ ਸੀ ਜਿਹੜਾ ਕੱਲ ਆਪਣੇ malwinder singh mali ਦੇ ਘਰ ਵਾਪਰਿਆ। ਜਿਸ ਤਰੀਕੇ ਨਾਲ ਵਰਤਾਰਾ ਉੱਥੇ ਜਾਂ ਪੁਲਿਸ ਅਫਸਰ ਸੁਖਪਾਲ ਸਿੰਘ ਖਹਿਰੇ ਨਾਲ ਉਸ ਸਮੇਂ ਕਰ ਰਹੇ ਸੀ, ਉਹੋ ਜਿਹਾ ਹੀ ਵਰਤਾਂਤ ਮੈਨੂੰ ਕੱਲ malwinder singh mali ਹੁਣਾਂ ਨਾਲ ਲੱਗਾ। ਤੇ ਦੋਸ਼ ਜਿਹੜਾ ਸੀ ਸਿਰਫ ਇਹੋ ਸੀ ਕਿ ਜਿਸ ਤਰ੍ਹਾਂ I T cell ਦੀ ਗੱਲ ਕਰਤੀ ਤੇ ਦੂਜੇ ਪਾਸੇ ਉੱਥੇ ਸੁਖਪਾਲ ਸਿੰਘ ਖਹਿਰੇ ਹੋਣਾਂ ਤੇ ਕੁਝ ਹੋਰ ਚੀਜ਼ਾਂ ਸੀ। ਪਰ ਅਸਲ ਮੁੱਦੇ ਤਾਂ ਉਹੀ ਨੇ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ, ਚਾਹੇ ਉਹ malwinder singh mali ਹੋਣੀ ਹੋਣ, ਚਾਹੇ ਦੂਜੇ ਪਾਸੇ ਭਾਨੇ ਸਿੱਧੂ ਜਾਂ ਕੋਈ ਵੀ ਵਿਅਕਤੀ ਹੋਵੇ, ਜਿਹੜਾ ਵੀ ਬੰਦਾ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਾਂਦਾ, ਸੱਚ ਬੋਲਦਾ ਔਰ ਆਪਣਾ ਫਰਜ਼ ਸਮਝਦਾ, ਸਰਕਾਰ ਦੇ ਤਸ਼ੱਦਦ ਦਾ ਸ਼ਿਕਾਰ ਹੋ ਜਾਂਦਾ। ਖੈਰ, ਗੱਲ ਹੁਣ malwinder singh mali ਹੋਣਾਂ ਦੇ ਸੰਦਰਭ 'ਚ ਤੁਸੀਂ ਕੀਤੀ ਹੈ। malwinder singh mali ਦਾ ਇੱਕ ਲੰਮਾ ਇਤਿਹਾਸ ਰਿਹਾ। ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ ਤੇ ਉਹ ਜਨਸੰਪਰਕ ਅਧਿਕਾਰੀ ਰਹੇ ਆ। ਸਰਦਾਰ ਗੁਰਚਰਨ ਸਿੰਘ ਟੌਹੜਾ ਪੰਥ ਰਤਨ ਜਿਹੜੇ ਸਨ, ਉਹਨਾਂ ਦੇ ਉਹ ਪੀਏ ਵਜੋਂ ਕੰਮ ਕਰਦੇ ਰਹੇ ਆ ਤੇ ਸਕੂਲ ਅਧਿਆਪਕ ਦੇ ਤੌਰ ਤੇ ਬੀਤੇ ਸਮੇਂ 'ਚ ਉਹ ਰਿਟਾਇਰ ਹੋਏ ਸੀ। ਆਪਣੇ ਸਮੇਂ ਦੇ ਵਿੱਚ ਨਾਲ ਹੀ ਨਾਲ ਇਹ ਵੀ ਗੱਲ ਕਰਦੇ ਕਿ ਨਵਜੋਤ ਸਿੰਘ ਸਿੱਧੂ ਦੇ ਵੀ ਉਹ ਸਲਾਹਕਾਰ ਰਹੇ ਆ। ਤਾਂ ਹਮੇਸ਼ਾ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਤੇ ਦੇਸ਼ ਦੇ ਗੰਭੀਰ ਮੁੱਦਿਆਂ ਤੇ ਆਪਣੀਆਂ ਬੇਬਾਕ ਟਿੱਪਣੀਆਂ ਜਿਹੜੀਆਂ ਉਹ ਸਦਾ ਕੀਤੀਆਂ, ਤਾਂ ਜਿਨ੍ਹਾਂ ਕਰਕੇ ਉਹ ਅਕਸਰ ਵਾਦ ਵਿਵਾਦਾਂ ਦੇ ਵਿੱਚ ਵੀ ਰਹੇ। ਪਰ ਪੰਜਾਬ ਦੇ ਸੰਦਰਭ 'ਚ ਜਿਸ ਤਰੀਕੇ ਦੀਆਂ ਉਹਨਾਂ ਦੀਆਂ ਟਿੱਪਣੀਆਂ ਰਹੀਆਂ ਔਰ ਜਿਸ ਤਰੀਕੇ ਨਾਲ ਪੰਜਾਬ ਦੀ ਅਜੋਕੀ ਰਾਜਨੀਤੀ ਨੂੰ ਨੇੜੇ ਤੋਂ ਵੇਖਦਿਆਂ ਹੋਇਆਂ, ਚਾਹੇ ਉਹ ਅਰਵਿੰਦ ਕੇਜਰੀਵਾਲ ਸੀ, ਚਾਹੇ Bhagwant Maan ਨੇ, ਚਾਹੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੋਣੀ ਹੋਣ, ਚਾਹੇ ਕੋਈ ਵੀ ਹੋਵੇ, ਉਹਨਾਂ ਨੇ ਇੱਕ ਸਾਰਥਕ ਟਿੱਪਣੀਆਂ ਕਰਕੇ ਲੋਕਾਂ ਨੂੰ ਇੱਕ ਸੇਧ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਹੜੇ ਹਰ ਚਿੰਤਕ ਦਾ ਜਿਹੜਾ ਫਰਜ਼ ਹੁੰਦਾ ਕਿ ਹਾਂ ਭਈ ਮੌਜੂਦਾ ਹਾਲਾਤਾਂ ਦੇ ਪ੍ਰਤੀ ਉਸ ਦੀ ਰਾਏ ਕੀ ਹੈ। ਪਰ ਸੁਖਵਿੰਦਰ ਜੀ, ਇਹ ਗੱਲ ਜ਼ਰੂਰ ਕਰਨੀ ਬਣਦੀ ਹੈ ਕਿ ਜਿਹੜੀ ਹੁਕਮਰਾਨ ਹੁੰਦੇ ਆ ਉਹਨਾਂ ਨੂੰ ਕਦੇ ਵੀ ਆਲੋਚਨਾ ਸੁਖਾਉਂਦੀ ਨਹੀਂ, ਚਾਹੇ ਉਹ ਆਲੋਚਨਾ ਕੈਪਟਨ ਅਮਰਿੰਦਰ ਸਿੰਘ ਦੀ ਹੋਵੇ, ਚਾਹੇ Bhagwant Maan ਦੀ ਹੋਵੇ ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਦੀ ਹੋਵੇ। ਜਦੋਂ ਆਲੋਚਨਾ ਹੁੰਦੀ ਹੈ ਤਾਂ ਫਿਰ ਇਹੋ ਜਿਹੇ ਤਸ਼ੱਦਦ ਸਿੱਧੂ ਸਾਹਿਬ ਹੁੰਦੇ ਆ ਔਰ ਝੱਲਦੇ ਵੀ ਪੈਂਦੇ ਆ। ਤੇ malwinder singh mali ਨਾਲ ਵੀ ਇਹੋ ਕੁਝ ਹੋਇਆ। ਗੱਲ ਦੋ ਹਜ਼ਾਰ ਦੋ ਦੀ ਮੈਂ ਜ਼ਰੂਰ ਕਰਨੀ ਚਾਹਾਂਗਾ। ਕੈਪਟਨ ਅਮਰਿੰਦਰ ਸਿੰਘ ਨਵੇਂ ਨਵੇਂ ਮੁੱਖ ਮੰਤਰੀ ਪੰਜਾਬ ਦੇ ਬਣੇ ਤੇ ਪੰਜਾਬ ਦੀ ਇੱਕ ਪ੍ਰਸਿੱਧ ਕਮੇਡੀਅਨ ਜੋੜੀ ਜਿਹੜੀ ਸੀ ਜਸਵਿੰਦਰ ਭੱਲੇ ਵਾਲੀ ਅਤੇ ਬਾਲਮੁਕੰਦ ਸ਼ਰਮਾ ਇੱਕ ਸਮਾਗਮ ਪਟਿਆਲੇ 'ਚ ਉਹ ਕਰ ਰਹੇ ਸੀ, ਤਾਂ ਉੱਥੇ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਣਾ ਵੱਲੋਂ ਕੇਵਲ ਇੰਨੀ ਗੱਲ ਕਹਿਤੀ ਕਿ ਰਾਜਾ ਸਾਹਿਬ ਤੋਂ ਪਹਾੜੀ ਚੜ੍ਹ ਗਏ ਆ। ਤਾਂ ਮੈਨੂੰ ਪਤਾ ਕਿ ਫਿਰ ਜਿਸ ਤਰੀਕੇ ਨਾਲ ਉਸ ਵੇਲੇ ਦੇ ਮੁੱਖ ਸਕੱਤਰ ਨੇ ਕਿਹਦੇ ਕਹਿਣ ਤੇ ਜਾਂ ਕਿਹਦੇ ਕਹਿਣ ਤੇ ਜਸਵਿੰਦਰ ਭੱਲੇ ਨਾਲ ਜੋ ਕੁਝ ਕੀਤਾ, ਉਹ ਸਾਰਿਆਂ ਲੋਕਾਂ ਨੂੰ ਪਤਾ। ਇਹ ਗੱਲ ਦਾ ਮੈਂ ਵਰਤਾਰਾ ਤਾਂ ਦੇ ਰਿਹਾ ਕਿ ਹੁਕਮਰਾਨਾਂ ਨੂੰ ਕਦੇ ਵੀ ਆਪਣੀ ਆਲੋਚਨਾ, ਮਖੌਲ, ਟਿਚਕਰਾਂ ਪਸੰਦ ਨਹੀਂ ਹੁੰਦੀ ਹੈ, ਤੇ ਜਦੋਂ ਕਿ ਆਪ ਇਹ ਜੋ ਮਰਜ਼ੀ ਕਹਿ ਲੈਣ। ਸੋ ਸਿੱਧੂ ਸਾਹਿਬ, malwinder mali ਦਾ ਜੋ ਕੁਝ ਹੋਇਆ ਇਹ ਤਾਂ ਇੱਕ ਕਿਸਮ ਦਾ ਲੋਕਤੰਤਰ ਦੀ ਹੱਤਿਆ ਤਾਂ ਹੈ ਹੀ ਹੈ, ਤੇ ਨਾਲ ਹੀ ਸੰਵਿਧਾਨ ਦਾ ਉਹ ਧਾਰਾ ਜਿਹੜੀ ਮਨੁੱਖ ਨੂੰ ਬੋਲਣ ਦਾ ਅਧਿਕਾਰ ਦਿੰਦੀ ਆ, ਉਹਦੇ ਉੱਤੇ ਵੀ ਸਿੱਧੂ ਸਾਹਿਬ ਪੰਜਾਬ ਸਰਕਾਰ ਨੇ ਖੋਹ ਲਿਆ ਕਿ ਹਾਂ ਵੀ ਜਿਹੜਾ ਵੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲੇਗਾ ਉਸ ਨੂੰ ਤਸ਼ੱਦਦ ਦਾ ਸ਼ਿਕਾਰ ਹੋਣਾ ਪਏਗਾ। ਤੇ ਸੋ ਸਿੱਧੂ ਸਾਹਿਬ, ਇਸ ਤਰੀਕੇ ਨਾਲ ਤਾਂ ਆਵਾਜ਼ ਜਿਹੜੀ ਆ ਉਹ ਨਹੀਂ ਡੱਕੀ ਜਾ ਸਕਦੀ, ਪਰ ਲੱਗ ਰਿਹਾ ਕਿ Bhagwant Maan ਦੀ ਮੌਜੂਦਾ ਸਰਕਾਰ ਬਿਲਕੁਲ ਕੇਂਦਰ ਦੇ ਉਸ ਕੇਂਦਰ ਦੀਆਂ ਨੀਤੀਆਂ ਤੇ ਹੀ ਚੱਲ ਰਹੀ ਆ। ਜਿਸ ਤਰੀਕੇ ਨਾਲ ਕੇਂਦਰ ਦੇ ਵਿੱਚ ਜਿਹੜੇ ਨਾਮੀ ਪੱਤਰਕਾਰ ਨੇ, ਵਾਜਪਾਈ ਪ੍ਰਫੁੱਲ ਪ੍ਰਸੂਨ ਵਾਜਪਾਈ ਹੋਵੇ ਜਾਂ ਕੋਈ ਹੋਰ ਹੋਣੀ ਹੋਣ, ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਗਾਹੇ ਬਗਾਹੇ ਟਾਰਗੇਟ ਕੀਤਾ ਜਾਂਦਾ ਰਿਹਾ ਉਹ ਪੱਤਰਕਾਰ ਨੇ, ਤੇ ਇੱਥੇ ਤੇ ਚਿੰਤਕਾਂ ਨੂੰ ਵੀ ਇਸ ਤਰੀਕੇ ਨਾਲ ਜਿਹੜਾ ਅਸੀਂ ਕਹਿ ਸਕਦੇ ਕਿ ਤਾਨਾਸ਼ਾਹੀ ਨੀਤੀਆਂ ਦੇ ਨਾਲ।
ਔਰ ਮੈਂ ਹੈਰਾਨ ਆ ਪੁਲਿਸ ਦੇ ਰਵੱਈਏ ਤੇ, ਅਣਖੀ ਸਾਹਿਬ, ਪੁਲਿਸ ਦੇ ਰਵੱਈਏ ਤੇ ਮੈਂ ਹੈਰਾਨ ਆ। ਜਦੋਂ malwinder singh mali ਨੂੰ ਗ੍ਰਿਫਤਾਰ ਕੀਤਾ ਗਿਆ ਤਾਂ malwinder singh mali ਵਾਰ-ਵਾਰ ਪੁੱਛਦੇ ਰਹੇ ਕਿ ਦੱਸੋ ਭਾਈ ਕਿਸ ਵਿਸ਼ੇ ਦੇ ਵਿੱਚ ਮੈਨੂੰ ਜਿਹੜਾ ਗ੍ਰਿਫਤਾਰ ਕੀਤਾ ਹੈਗਾ। ਉਹ ਕਹਿੰਦੇ ਕਿ ਐਫ ਆਈ ਆਰ ਆ ਤੁਹਾਡੇ ਤੇ। ਉਹ ਕਹਿੰਦੇ ਜੀ ਕਿਹੜੀ ਐਫ ਆਈ ਆਰ ਆ? ਕਹਿੰਦੇ ਜੀ ਅਸੀਂ ਤੁਹਾਨੂੰ ਇੰਨਾ ਨਹੀਂ ਦੱਸ ਸਕਦੇ, ਤੁਸੀਂ ਅਕਿਊਜ਼ਡ ਹੋ, ਅਸੀਂ ਨਹੀਂ ਦੱਸ ਸਕਦੇ। ਉਹ ਕਹਿੰਦੇ ਮੇਰਾ ਜਾਣਕਾਰੀ ਲੈਣ ਦਾ ਅਧਿਕਾਰ ਆ। ਕਿ ਨਹੀਂ ਜੀ, ਤੁਸੀਂ ਅਕਿਊਜ਼ਡ ਹੋ, ਤੁਸੀਂ ਦੋਸ਼ੀ ਹੋ, ਤੁਸੀਂ ਨਹੀਂ, ਤੁਹਾਨੂੰ ਨਹੀਂ ਦੱਸਿਆ ਜਾ ਸਕਦਾ। ਜਦ ਕਿ ਉਹ ਪੁਲਿਸ ਅਧਿਕਾਰੀ ਨੂੰ ਮੈਨੂੰ ਲੱਗਦਾ ਇੰਨਾ ਹੀ ਨਹੀਂ ਪਤਾ ਕਿ ਉਹਦਾ ਸੰਵਿਧਾਨਿਕ ਅਧਿਕਾਰ ਆ ਕਿ ਬੇਸ਼ੱਕ ਤੁਸੀਂ ਉਹਦੇ ਤੇ ਐਫ ਆਈ ਆਰ ਦਰਜ ਕੀਤੀ, ਉਹਦਾ ਸੰਵਿਧਾਨਿਕ ਅਧਿਕਾਰ ਆ, ਉਹਨੂੰ ਜਾਣਕਾਰੀ ਦੇਣੀ ਬਣਦੀ ਹੈ। ਤੇ ਮੈਂ ਹੈਰਾਨ ਉਸ ਪੁਲਿਸ ਅਫਸਰ ਦੇ ਉੱਪਰ, ਕਿਹੋ ਜਿਹੀ ਪੁਲਿਸ ਪੰਜਾਬ ਦੇ ਵਿੱਚ ਜਿਹੜੇ ਕਿਹੋ ਜਿਹੇ ਅਫਸਰ ਜਿਹੜੇ ਤੁਰੇ ਫਿਰਦੇ ਆ, ਬਹੁਤ ਵਧੀਆ ਅਫਸਰ ਵੀ ਹੈ ਪੰਜਾਬ ਪੁਲਿਸ ਦੇ ਵਿੱਚ, ਬਹੁਤ ਚੰਗੇ ਅਫਸਰ ਵੀ ਜਿਹੜੇ ਹੈਗੇ ਆ, ਪਰ ਮੈਂ ਹੈਰਾਨ ਆ ਉਸ ਪੁਲਿਸ ਅਫਸਰ ਦੇ ਉੱਪਰ, ਉਹਦਾ ਰਵੱਈਆ ਹੀ ਡਿਕਟੇਟਰਸ਼ਿਪ ਵਾਲਾ ਸੀਗਾ ਔਰ ਇਹ ਗੱਲਾਂ ਕਹਿੰਦਾ ਨਜ਼ਰ ਨਹੀਂ ਆ ਰਿਹਾ ਸੀਗਾ ਕਿ ਨਹੀਂ ਜੀ ਅਸੀਂ ਤਾਂ ਜੀ ਦੱਸ ਨਹੀਂ ਸਕਦੇ ਤੁਸੀਂ ਅਕਿਊਜ਼ ਨੂੰ, ਜਦ ਕਿ ਉਹਦਾ ਸੰਵਿਧਾਨਿਕ ਅਧਿਕਾਰ ਹੈਗਾ। ਹਾਲਾਂਕਿ ਮਾਲੀ ਸਾਹਿਬ ਇਹੋ ਜਿਹੀਆਂ ਟੁੱਚੀਆਂ ਧਮਕੀਆਂ ਤੋਂ, ਟੁੱਚੇ ਪਰਚਿਆਂ ਤੋਂ ਮੈਂ ਫੇਰ ਕਹਿਣਾ ਡਰਨ ਵਾਲੇ ਨਹੀਂ। ਉਹਨਾਂ ਨੇ ਐਨ ਐਸ ਏ ਹੰਢਾਈਆਂ ਨੇ, ਹੋਰ ਬੜਾ ਕੁਝ ਆਪਣੇ ਪਿੰਡੇ ਤੇ ਹੰਢਾਇਆ, ਪਰ ਫਿਰ ਵੀ ਮੈਂ ਪੁਲਿਸ ਪੁਲਿਸ ਅਧਿਕਾਰੀ ਦੀ ਮਾਨਸਿਕਤਾ ਤੇ ਹੈਰਾਨ ਹਾਂ।
ਸਿੱਧੂ ਸਾਹਿਬ, ਤੁਸੀਂ ਪੁਲਿਸ ਅਧਿਕਾਰੀ ਦੀ ਮਾਨਸਿਕਤਾ ਦੀ ਗੱਲ ਕਰ ਰਹੇ ਜੇ, ਪਹਿਲੀ ਤਾਂ ਗੱਲ ਉਹ ਯੂਨੀਫਾਰਮ 'ਚ ਹੀ ਉੱਥੇ ਹੈ ਨਹੀਂ, ਇੱਕ ਸਬ ਇੰਸਪੈਕਟਰ ਯੂਨੀਫਾਰਮ 'ਚ ਹੈ ਜਿਹੜਾ ਮੁਖਾਤਬ ਹੋ ਰਿਹਾ ਔਰ ਇੰਨੀ ਗੱਲ ਕਹਿ ਰਿਹਾ ਕਿ ਤੁਸੀਂ ਤਿੰਨ ਪੈਗ ਲਾਏ ਨੇ, ਦੂਜੇ ਉਹਨਾਂ ਦੇ ਬੰਦਿਆਂ ਨੂੰ ਨਾਲ ਦੇ ਨੂੰ ਮੈਂ ਤੁਹਾਨੂੰ ਫੜ ਕੇ ਵੀ ਅੰਦਰ ਕਰਨਾ ਕਰ ਸਕਦਾ ਕਿ ਤੁਸੀਂ ਸਰਕਾਰੀ ਕੰਮਕਾਜ ਦੇ ਵਿੱਚ ਅੜਿੱਕਾ ਰਾਹ ਰਹੇ ਜੇ, ਇਹ ਵੀ ਉਸਨੇ ਗੱਲ ਕਹੀ। ਤੇ ਸਭ ਤੋਂ ਵੱਡੀ ਗੱਲ ਤੁਸੀਂ ਬਿਲਕੁਲ ਠੀਕ ਹੈ ਕਿ ਜਦੋਂ ਮਾਲੀ ਸਾਹਿਬ ਜਾਂ ਕੋਈ ਵੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਸਭ ਤੋਂ ਪਹਿਲਾਂ ਉਸ ਨੂੰ ਉਸਦੀ ਐਫ ਆਈ ਆਰ ਦੀ ਨਕਲ ਜਿਹੜੀ ਵਿਖਾਈ ਜਾਂਦੀ ਹੈ, ਉਸ ਨੂੰ ਦੱਸਿਆ ਜਾਂਦਾ ਕਿ ਹਾਂ ਤੇਰੇ ਤੇ ਇਹ ਦੋਸ਼ ਆਏ। ਤੇ ਵੱਡੀ ਗੱਲ ਸਿੱਧੂ ਸਾਹਿਬ, ਜਿੰਨਾ ਚਿਰ ਤੱਕ ਕਿਸੇ ਅਦਾਲਤ ਕੋਈ ਕੋਈ ਵੀ ਅਦਾਲਤ ਕਿਸੇ ਵਿਅਕਤੀ ਨੂੰ ਦੋਸ਼ੀ ਨਹੀਂ ਡਿਕਲੇਅਰ ਕਰ ਦਿੰਦੀ, ਪੁਲਿਸ ਆਪਣੇ ਪੱਧਰ ਤੇ ਦੋਸ਼ੀ ਨਹੀਂ ਕਹਿ ਸਕਦੀ। ਪਰ ਇਹ ਥਾਣੇਦਾਰ ਤਾਂ ਫਿਰ ਉਸ ਦੇ ਹੱਥ ਵੀ ਜੇਕਰ ਉਸ ਮੁੱਦੇ ਤੇ ਜਾਓ ਤਾਂ ਬਹੁਤ ਗੱਲਾਂ ਇਦਾਂ ਦੀਆਂ ਆ ਸਕਦੀਆਂ। ਪਰ ਤੁਸੀਂ ਸਟਾਰਟ ਦੇ ਵਿੱਚ ਗੱਲ ਤਾਂ ਉੱਥੇ ਹੀ ਖਤਮ ਕਰ ਦਿੱਤੀ ਕਿ ਹੁਕਮ ਜਿਹੜੇ ਆ ਵੱਡੇ ਘਰੋਂ ਆਏ। ਟੀਮਾਂ ਚਾਰ ਤਿਆਰ ਕੀਤੀਆਂ। ਜਦੋਂ ਹੁਕਮ ਉੱਤੋਂ ਆਏ ਹੋਣ, ਜਦੋਂ ਟੀਮਾਂ ਚਾਰ ਤੇ ਆਈਆਂ ਹੋਣ, ਤਿਆਰ ਕੀਤੀਆਂ ਹੋਣ, ਤਾਂ ਫਿਰ ਉੱਥੇ ਮਾਲੀ ਸਾਹਿਬ ਹੋਣ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣੀ ਹੋਣ, ਚਾਹੇ ਕੋਈ ਵੀ ਹੋਵੇ, ਫਿਰ ਪੁਲਿਸ ਨੇ ਤਾਂ ਆਪਣੀ ਆਕਾਵਾਂ ਨੂੰ ਖੁਸ਼ ਕਰਨਾ ਹੀ ਕਰਨਾ। ਇਹ ਪੁਲਿਸ ਦਾ ਨਵਾਂ ਇਤਿਹਾਸ ਨਹੀਂ ਹੈ ਸਿੱਧੂ ਸਾਹਿਬ। ਹਮੇਸ਼ਾ ਸਮੇਂ-ਸਮੇਂ ਦੀ ਪੁਲਿਸ ਜਿਹੜੀ ਆ ਆਪਣੇ ਹੁਕਮਰਾਨਾਂ ਨੂੰ ਖੁਸ਼ ਕਰਦੀ ਆ ਤੇ ਉਹਨਾਂ ਦੇ ਇਸ਼ਾਰਿਆਂ ਤੇ ਨੱਚਦੀ ਆ, ਤੇ ਸ਼ਾਇਦ ਇਸੇ ਹੀ ਕਾਰਨ ਪੁਲਿਸ ਦੇ ਉੱਤੇ ਵੀ ਕਈ ਤਰੀਕੇ ਦੇ ਜਿਹੜੇ ਕੁਐਸਚਨ ਮਾਰਕ, ਸਵਾਲੀਆ ਨਿਸ਼ਾਨ ਲੱਗ ਰਹੇ ਆ, ਚਾਹੇ ਦਿੱਲੀ ਦੇ ਵਿੱਚ ਸੀਬੀਆਈ ਹੋਵੇ। ਹੁਣ ਸੀਬੀਆਈ ਜਾਂ ਈਡੀ ਨੂੰ ਉੱਥੇ ਤਾਂ ਕੇਂਦਰ ਸਰਕਾਰ, Aam Aadmi Party ਦੀ ਸਰਕਾਰ ਕਹਿੰਦੀ ਕਿ ਕੇਂਦਰ ਦੇ ਇਸ਼ਾਰੇ ਤੇ ਇਹ ਕਰ ਰਹੀ ਹੈ, ਤਾਂ ਫਿਰ ਇੱਥੇ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਨੇ ਜੇਕਰ malwinder mali ਨੂੰ ਗ੍ਰਿਫਤਾਰ ਕੀਤਾ ਤਾਂ ਫਿਰ ਕਿਸ ਦੇ ਇਸ਼ਾਰੇ ਤੇ ਕੀਤਾ? ਫਿਰ ਤੇ ਜੱਗ ਜ਼ਾਹਿਰ ਆ, ਫਿਰ ਕਹਿਣ ਦੀ ਤਾਂ ਕੋਈ ਲੋੜ ਹੀ ਨਹੀਂ। ਬਾਕੀ ਰਹੀ ਪੁਲਿਸ ਦੇ ਰਵੱਈਏ ਦੀ ਗੱਲ, ਪੁਲਿਸ ਦਾ ਰਵੱਈਆ ਤਾਂ ਸਿੱਧੂ ਸਾਹਿਬ ਆਪਣੇ ਉੱਪਰ ਦੇ ਹੁਕਮਰਾਨਾਂ ਦੇ ਉੱਤੇ ਹੁੰਦਾ, ਜਿਸ ਤਰੀਕੇ ਨਾਲ ਤਲਾਵਾਂ ਕੱਸਣੀਆਂ ਉਹਨਾਂ ਨੇ ਉਸੇ ਤਰੀਕੇ ਨਾਲ ਕਰਨੀਆਂ। ਬਾਕੀ ਹੁਣ ਗੱਲ ਇਹ ਆ ਕਿ malwinder singh mali ਦੇ ਗ੍ਰਿਫਤਾਰ ਹੋਣ ਤੋਂ ਬਾਅਦ ਧਰਮਵੀਰ ਗਾਂਧੀ ਦੀ ਪੋਸਟ ਤਾਂ ਸਿੱਧੂ ਸਾਹਿਬ ਆਉਂਦੀ ਹੈ, ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ, ਪਰ ਜਿਨ੍ਹਾਂ ਦੇ ਉਹ ਸਿਆਸੀ ਸਲਾਹਕਾਰ ਰਹੇ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਦਾ ਕੋਈ ਵੀ ਅਜੇ ਤੱਕ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ। ਹੋਰ ਪੰਜਾਬ ਦੇ ਚਿੰਤਕਾਂ ਨੇ ਗੱਲ ਕੀਤੀ ਹੈ, malwinder singh mali ਦੇ ਹੱਕ ਦੇ ਵਿੱਚ ਨਿੱਤਰੇ ਆ। ਬੜੀ ਹੈਰਾਨਗੀ ਦੀ ਗੱਲ ਆ ਕਿ ਸਿੱਧੂ ਸਾਹਿਬ ਦਾ ਅਜੇ ਤੱਕ ਬਿਆਨ ਜਿਹੜਾ ਕੋਈ ਨਹੀਂ ਆਇਆ। ਖੈਰ ਦੇਖੋ ਉਹਨਾਂ ਦੇ ਸੰਬੰਧੀ ਕੀ ਹੁੰਦਾ, ਪਰ malwinder singh mali ਦੀ ਇਸ ਗ੍ਰਿਫਤਾਰੀ ਦੇ ਨਾਲ ਪੰਜਾਬ ਦੇ ਵਿੱਚ Bhagwant Maan ਹੋਣਾ ਵੱਲੋਂ, Bhagwant Maan ਦੀ ਸਰਕਾਰ ਵੱਲੋਂ ਲਾਈ ਗਈ ਅਣ-ਐਲਾਨੀ ਐਮਰਜੈਂਸੀ ਸਿੱਧੂ ਸਾਹਿਬ ਜਿਹੜੀ ਆ ਉਹ ਸ਼ੋਅ ਹੋ ਜਾਂਦੀ ਹੈ ਕਿ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਤੁਸੀਂ ਗੱਲ ਨਹੀਂ ਕਰਨੀ। ਜੇ ਤਾਂ ਤੁਸੀਂ ਸਾਡੇ ਅਨੁਸਾਰ ਚੱਲੋਗੇ ਫਿਰ ਤਾਂ ਸਭ ਕੁਝ ਠੀਕ ਆ, ਤੇ ਜੇ ਨਹੀਂ ਤਾਂ ਫਿਰ ਇਹੋ ਕੁਝ ਹੋਊਗਾ ਜੋ malwinder mali ਨਾਲ ਹੋਣਾ। ਪਰ ਪੰਜਾਬ ਦੇ ਲੋਕ ਸਿੱਧੂ ਸਾਹਿਬ ਹਮੇਸ਼ਾ ਹੱਕਾਂ ਦੀ ਗੱਲ ਤੇ ਆਪਾਂ ਕਹਿ ਸਕਦੇ ਹੱਕਾਂ ਤੇ ਖਲੋ ਕੇ ਪਹਿਰਾ ਦੇਣ ਵਾਲੇ ਲੋਕ ਨੇ, ਤੇ ਵਿਰੋਧ ਤਾਂ ਉਹ ਜ਼ਬਰਦਸਤ ਕਰਦੇ ਆ। ਹੁਣ ਵੇਖਦੇ ਕਿ malwinder singh mali ਨਾਲ ਸਰਕਾਰ ਕੀ ਕੁਝ ਕਰਦੀ ਜਾਂ ਕੀ ਕੁਝ ਨਹੀਂ ਕਰਦੀ, ਪਰ malwinder singh mali ਨੂੰ ਤੋੜਨਾ ਏਡਾ ਸੌਖਾ ਨਹੀਂ।
ਬਿਲਕੁਲ ਬਿਲਕੁਲ। ਚਲੋ ਅਸੀਂ ਮੰਗ ਕਰਦੇ ਹਾਂ ਕਿ ਇਹ ਧੱਕੇਸ਼ਾਹੀ ਦੇ ਵਿਰੁੱਧ ਵਿਰੋਧੀ ਧਿਰ ਵੀ ਜਿਹੜੀ ਆਵਾਜ਼ ਬੁਲੰਦ ਕਰੇ ਔਰ malwinder singh mali ਨੂੰ ਸਰਕਾਰ ਜਿਹੜੀ ਆ ਉਹ ਤੁਰੰਤ ਰਿਹਾ ਜਿਹੜਾ ਉਹ ਕਰੇ। ਔਰ ਅਣਖੀ ਸਾਹਿਬ, ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਅਗਲਾ ਆਉਣ ਵਾਲਾ ਜਿਹੜਾ ਸਮਾਂ ਹੈਗਾ, ਕਈ ਦਿਨ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਜਿਹੜਾ ਸਿਆਸੀ ਤੌਰ ਤੇ ਕਹਿੰਦੇ ਕਿ ਖਾਲੀ ਰਹੂਗਾ, ਕਿਉਂਕਿ ਪੰਜਾਬ ਦੇ ਵਿਧਾਇਕ ਤੇ ਮੰਤਰੀ ਜਿਹੜੇ ਆ ਉਹ ਸੰਦੀਪ ਪਾਠਕ ਹੋਰਾਂ ਨੇ ਹਰਿਆਣਾ ਚੋਣਾਂ ਦੇ ਵਿੱਚ ਪ੍ਰਚਾਰ ਦੇ ਵਾਸਤੇ, ਕੰਮਕਾਜ ਦੇ ਵਾਸਤੇ ਹਰਿਆਣੇ ਦੇ ਵਿੱਚ ਜਿਹੜੇ ਉਹ ਡੱਕ ਲਏ। ਤਾਂ ਕਿਵੇਂ ਦੇਖਦੇ ਹੋ ਕਿ ਪਿੱਛੇ ਜੇ ਚੋਣਾਂ ਚੱਲਦੀਆਂ ਰਹੀਆਂ ਨੇ ਉਹਦੇ ਕਰਕੇ ਵੀ ਪੰਜਾਬ ਦੇ ਵਿੱਚ ਕੰਮਕਾਜ ਬਹੁਤ ਰੁਕੇ ਰਹੇ ਹੈ, ਤੇ ਹੁਣ ਹਰਿਆਣੇ ਦੇ ਵਿੱਚ ਚੋਣਾਂ ਆ ਗਈਆਂ, ਉਦੋਂ ਬਾਅਦ ਪੰਚਾਇਤੀ ਚੋਣਾਂ ਆ ਜਾਣਗੀਆਂ, ਫਿਰ ਜਿਮਨੀ ਚੋਣਾਂ ਆ ਜਾਣਗੀਆਂ, ਫਿਰ ਨਿਗਮ ਤੇ ਕੌਂਸਲ ਚੋਣਾਂ ਵੀ ਜਿਹੜੀਆਂ ਰਹਿੰਦੀਆਂ ਨੇ, ਇਹ ਤਾਂ ਫਿਰ ਪੰਜਾਬ ਤਾਂ ਫਿਰ ਚੋਣਾਂ ਲੜਨ ਤੇ ਹੀ ਹੋ ਗਿਆ ਨਾ। ਇਹ ਪੰਜਾਬ ਫਿਰ ਦੇ ਜਿਹੜੇ ਮੰਤਰੀ ਨੇ ਇਹ ਸਿਰਫ ਹਰਿਆਣੇ ਜਾਂ ਪੰਜਾਬ 'ਚ ਹੀ ਨਹੀਂ, ਕਿਤੇ ਗੁਜਰਾਤ 'ਚ ਭੇਜ ਦਿੱਤੇ ਜਾਂਦੇ ਆ, ਕਿਤੇ ਕਿੱਥੇ ਭੇਜ ਦਿੱਤੇ ਜਾਂਦੇ ਆ, ਕਿਤੇ ਕਿੱਥੇ ਭੇਜ ਦਿੱਤੇ ਜਾਂਦੇ ਆ। ਤਾਂ ਫਿਰ ਪੰਜਾਬ ਦੇ ਲੋਕ ਸਰਕਾਰ ਇਸ ਕਰਕੇ ਬਣਾ ਕੇ ਬੈਠੇ ਆ ਕਿ ਠੀਕ ਆ ਭਾਈ ਇਹਨਾਂ ਨੂੰ ਜਿਤਾ ਦਿਓ ਤੇ ਇੱਥੋਂ ਪੈਸਾ ਧੇਲਾ ਇਕੱਠਾ ਕਰਕੇ ਉੱਧਰ ਲੈ ਜਾਓ ਤੇ ਅਸੀਂ ਇੱਥੇ ਬੈਠੇ ਝਾਕੀ ਜਾਈਏ।
ਸੁਖਵਿੰਦਰ ਜੀ, ਉਸ ਦਿਨ ਭੱਟੀ ਸਾਹਿਬ ਨਾਲ ਪ੍ਰੋਗਰਾਮ ਕਰਦੇ ਇੰਨੀ ਗੱਲ ਕਹੀ ਸੀ ਕਿ ਜੇਕਰ ਛੇ ਮਹੀਨੇ ਮੁੱਖ ਮੰਤਰੀ ਜੇਲ੍ਹ 'ਚ ਰਹਿ ਜਾਂਦਾ ਤੇ ਦਿੱਲੀ ਉੱਦਾਂ ਹੀ ਚੱਲ ਜਾਂਦੀ ਹੈ, ਤੇ ਫਿਰ ਲੋਕਾਂ ਨੇ ਇਹਨਾਂ ਨੂੰ ਭਾਲ ਕੇ ਚੱਟਣਾ ਹੈ। ਅੱਗੇ ਪੰਜਾਬ ਦੇ ਵਿੱਚ ਜਦੋਂ ਹਨ ਜਿਹੜੇ ਬਾਨਵੇਂ ਤਰਿਆਨਵੇਂ ਜਿਹੜੇ ਪੰਜਾਬ ਸਮੇਤ ਮੁੱਖ ਮੰਤਰੀ ਜਦੋਂ ਪੰਜਾਬ 'ਚ ਰਹਿੰਦੇ ਤੇ ਉਦੋਂ ਪੰਜਾਬ ਦਾ ਕੀ ਸਵਾਰ ਦਿੰਦੇ ਆ, ਜਦੋਂ ਉਹਨਾਂ ਦੀ ਗੈਰ ਹਾਜ਼ਰੀ 'ਚ ਪੰਜਾਬ ਦਾ ਜਿਹੜਾ ਭਲਾ ਹੋਣਾ ਜਾਂ ਨਹੀਂ ਹੋਣਾ, ਘੱਟੋ ਘੱਟ ਲੋਕ ਸੁਰਖਰੂ ਤਾਂ ਰਹਿਣਗੇ ਜੀਪਾਂ ਦੇ ਹੂਟਰਾਂ ਦੀਆਂ ਆਵਾਜ਼ਾਂ ਤੋਂ ਸੁਣ ਤੋਂ। ਚਲੋ ਖੈਰ, ਹਰਿਆਣੇ ਦੇ ਵਿੱਚ ਸਿੱਧੂ ਸਾਹਿਬ ਚੋਣਾਂ ਨੇ, ਤਾਂ ਉਹਨਾਂ ਚੋਣਾਂ ਨੂੰ ਲੈ ਕੇ ਸਾਰੀਆਂ ਰਾਜਸੀ ਪਾਰਟੀਆਂ ਜਿਹੜੀਆਂ ਨੇ ਤਿਆਰੀ ਜਿਹੜੀਆਂ ਕਰ ਰਹੀਆਂ ਨੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਹੋਵੇ ਤੇ ਚਾਹੇ ਉਹ Aam Aadmi Party ਹੋਵੇ, ਸਿਵਾਏ ਅਕਾਲੀ ਦਲ, ਕਿਉਂਕਿ ਅਕਾਲੀ ਦਲ ਦੀ ਉੱਥੇ ਕੋਈ ਵੀ ਸਰਗਰਮੀ ਜਿਹੜੀ ਹੈ ਉਹ ਨਹੀਂ ਹੈ। ਕਾਂਗਰਸ ਨੇ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਉੱਥੇ ਲਾਤਾ, ਜਿਹੜੇ ਪੰਜਾਬ ਦੇ ਅਸੀਂ ਕਹਿ ਸਕਦੇ ਵਿਰੋਧੀ ਧਿਰ ਦੇ ਨੇਤਾ ਨੇ, ਉਹ ਉੱਥੋਂ ਦੇ ਇੰਚਾਰਜ ਚੋਣ ਇੰਚਾਰਜ ਬਣਾਏ ਗਏ ਨੇ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਤੇ ਬੰਦਿਆਂ ਦੀ ਵੀ ਡਿਊਟੀਆਂ ਜਿਹੜੀਆਂ ਉੱਥੇ ਲਾਤੀਆਂ ਗਈਆਂ ਨੇ। ਤੇ ਸਭ ਤੋਂ ਵੱਡੀ ਗੱਲ Aam Aadmi Party, Aam Aadmi Party ਉੱਥੇ ਨੱਬੇ ਸੀਟਾਂ ਤੇ ਚੋਣ ਲੜ ਰਹੀ, ਹਾਲਾਂਕਿ ਸਾਰੀਆਂ ਪਾਰਟੀਆਂ ਲੜ ਰਹੀਆਂ ਨੇ, ਪਰ Aam Aadmi Party ਦੀ ਨਜ਼ਰਾਂ ਤਾਂ ਨੇ ਕਿਉਂਕਿ ਪਹਿਲਾਂ ਕਾਂਗਰਸ ਕੋਲ ਦਸ ਸੀਟਾਂ ਮੰਗਦੇ ਸੀ, ਅਗਲੇ ਪੰਜ ਦੇਣ ਨੂੰ ਤਿਆਰ ਸੀ, ਅਗਲੇ ਨੇ ਪੰਜ ਵੀ ਨਹੀਂ ਦਿੱਤੀਆਂ ਤੇ ਇਹ ਕਹਿੰਦੇ ਸੀ ਨੱਬੇ ਦੀਆਂ ਨੱਬੇ ਲੜਨੀਆਂ। ਤੇ ਹੁਣ arvind kejriwal ਵੀ ਜੇਲ੍ਹ ਤੋਂ ਬਾਹਰ ਆ ਗਏ ਤੇ ਇਸ ਕਰਕੇ ਹਰਿਆਣੇ ਨੂੰ ਉਹਨਾਂ ਨੇ ਆਪਣੇ ਉੱਤੇ ਟਾਰਗੇਟ ਰਡਾਰ ਤੇ ਰੱਖਿਆ ਕਿ ਅਸੀਂ ਜਿੱਤ ਜਿਹੜੀ ਪ੍ਰਾਪਤ ਕਰਨੀ ਹੈ। ਹੁਣ ਦਿੱਲੀ ਦੇ ਵਿੱਚ Aam Aadmi Party ਦਾ ਜੋ ਹਾਲ ਹੋ ਰਿਹਾ ਉਹ ਤੇ ਸ਼ਾਮ ਤੱਕ ਪਤਾ ਲੱਗ ਜੂਗਾ ਕੀ ਉੱਥੇ ਹੋਣਾ ਜਾਂ ਕੀ ਨਹੀਂ। ਪਰ ਪੰਜਾਬ 'ਚ ਅਜੇ ਢਾਈ ਤਿੰਨ ਸਾਲ ਪਏ ਨੇ ਤਾਂ ਪੰਜਾਬ ਦੇ ਵਿੱਚ ਮੰਤਰੀ ਜਿਹੜੇ ਨੇ ਅੱਠ ਮੰਤਰੀ ਤੇ ਪੈਂਤੀ ਵਿਧਾਇਕਾਂ ਦੀ ਜਿਹੜੀ ਡਿਊਟੀ ਆ ਉਹ ਸੰਦੀਪ ਪਾਠਕ ਵੱਲੋਂ ਪੂਰਨ ਤੌਰ ਤੇ ਲਾ ਕੇ ਉਹਨਾਂ ਨੂੰ ਹਰਿਆਣੇ ਦੇ ਵਿੱਚ ਭੇਜ ਦਿੱਤਾ ਗਿਆ ਕਿ ਹਾਂ ਵੀ ਤੁਸੀਂ ਉੱਥੇ ਪੂਰਨ ਤੌਰ ਤੇ ਆਪਣੀਆਂ ਸਰਗਰਮੀਆਂ ਜਿਹੜੀਆਂ ਉਹ ਤਿਆਰ ਰੱਖਣੀਆਂ ਤੇ ਲੋਕਾਂ ਨੂੰ ਆਪਣੇ ਨਾਲ ਖਿੱਚਣਾ। ਹਰਿਆਣੇ ਨੂੰ ਕਹਿੰਦੇ ਨੇ Aam Aadmi Party ਨੇ ਤਿੰਨਾਂ ਜ਼ੋਨਾਂ 'ਚ ਵੰਡਿਆ, ਏ, ਬੀ ਤੇ ਸੀ। ਜਿਹੜਾ ਏ ਜ਼ੋਨ ਆ ਉੱਥੇ ਮੰਤਰੀ ਤੇ ਵਿਧਾਇਕ ਜਿਹੜੇ ਇਸ ਜ਼ੋਨ 'ਚ ਕੰਮ ਕਰਨਗੇ, ਜਿਹੜਾ ਬੀ ਜ਼ੋਨ ਆ ਉੱਥੇ ਚੇਅਰਮੈਨ ਕਹਿ ਸਕਦੇ ਕਿ ਚੇਅਰਮੈਨ ਜਾਂ ਛੋਟੇ, ਤੇ ਜਿਹੜਾ ਸੀ ਜ਼ੋਨ ਆ ਉੱਥੇ ਪਾਰਟੀ ਦੇ ਜਿਹੜੇ ਕਾਰਕੁਨ ਜਾਂ ਨੇਤਾ ਉਹਨਾਂ ਦੀ ਡਿਊਟੀ ਜਿਹੜੀ ਸਿੱਧੂ ਸਾਹਿਬ ਉਹ ਲਾਈ ਗਈ ਹੈ। ਹੁਣ ਇਹ ਜਿਹੜੇ ਵਿਧਾਇਕ ਔਰ ਮੰਤਰੀ ਜਿਹੜੇ ਚਾਲੀ ਪੰਜ ਅਕਤੂਬਰ ਨੂੰ ਜਿਹੜੀਆਂ ਚੋਣਾਂ ਹੋਈਆਂ ਨੇ ਤੇ ਉਦੋਂ ਤੱਕ ਇਹ ਬਤਾਲੀ ਤੇ ਤਰਤਾਲੀ ਦੇ ਕਰੀਬ ਇਹ ਗਿਣਤੀ ਬਣਦੀ ਹੈ। ਇਹ ਤਰਤਾਲੀ ਫਿਰ ਪੱਕੇ ਤੌਰ ਤੇ ਡੇਰੇ ਜਿਹੜੇ ਆ ਇਹ ਹਰਿਆਣੇ ਦੇ ਵਿੱਚ ਲਾਉਣ, ਕਿਉਂਕਿ ਹਰਿਆਣਾ ਜਿਹੜਾ ਅਰਵਿੰਦ ਕੇਜਰੀਵਾਲ ਦੀ ਜਨਮ ਭੂਮੀ ਮੰਨਿਆ ਜਾਂਦਾ ਤੇ arvind kejriwal ਵੱਲੋਂ ਵੀ ਯਤਨ ਰਹੇਗਾ ਕਿ ਪੂਰਨ ਤੌਰ ਤੇ ਇੱਥੇ ਜ਼ੋਰ ਲਾ ਕੇ ਘੱਟ ਤੋਂ ਘੱਟ ਕੋਈ ਪ੍ਰਦਰਸ਼ਨ ਜਿਹੜਾ ਕੀਤਾ ਜਾ ਸਕੇ ਜਾਂ ਆਪਣਾ ਖਾਤਾ ਜਿਹੜਾ ਖੋਲ੍ਹਿਆ ਜਾ ਸਕੇ। ਤੇ ਉਸ ਖਾਤੇ ਨੂੰ ਖੋਲ੍ਹਣ ਵਾਸਤੇ ਜ਼ਿਆਦਾ ਜ਼ੋਰ ਜਿਹੜਾ ਪੰਜਾਬ ਦੇ ਵਿਧਾਇਕਾਂ ਦਾ ਤੇ ਪੰਜਾਬ ਦੇ ਮੰਤਰੀਆਂ ਦਾ ਲੱਗਣਾ ਸੁਭਾਵਿਕ ਆ, ਕਿਉਂਕਿ ਉਹਨਾਂ ਨੇ ਆਪਣੇ ਆਕਾ ਨੂੰ ਜਿਹੜਾ ਖੁਸ਼ ਕਰਨਾ। ਹੁਣ ਨਾਲ ਇਹ ਵੇਖਣਾ ਹੈ ਕਿ Bhagwant Maan ਹੋਣੀ ਜਿਹੜੇ ਪਹਿਲਾਂ ਕਹਿੰਦੇ ਸੀ ਕਿ ਸਮੁੱਚੇ ਹਰਿਆਣੇ ਦੀ ਜਿਹੜੀ ਵਾਗਡੋਰ ਆ, ਚੋਣਾਂ ਦੀ ਵਾਗਡੋਰ, ਉਹ ਮੇਰੀ ਅਗਵਾਈ ਤੇ ਮੇਰੇ ਹੱਥਾਂ ਜਾਂ ਮੇਰੀ ਨਿਗਰਾਨੀ 'ਚ ਲੜੀ ਜਾਣੀ ਆ, ਉਹ ਲੱਗਦਾ ਕਿ ਉਹਨਾਂ ਨੂੰ ਹੁਣ ਪਿੱਛੇ ਜਿਹੜਾ ਉਹ ਕਰ ਦਿੱਤਾ ਗਿਆ। ਤੇ ਸਮੁੱਚੀ ਜਿਹੜੀ ਚੋਣ ਆ ਡਾਕਟਰ ਸੰਦੀਪ ਪਾਠਕ ਜਿਹੜੇ ਤੇ ਖਾਸ ਤੌਰ ਤੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਖਾਸਮ ਖਾਸ ਮੰਨੇ ਜਾਂਦੇ ਨੇ, ਉਹਨਾਂ ਦੀ ਨਿਗਰਾਨੀ ਦੇ ਵਿੱਚ ਉਹ ਲੜੀ ਜਾਣੀ ਹੈ। ਤਾਂ ਹੁਣ ਜਦੋਂ ਫਿਰ ਇਹ ਮੰਤਰੀ ਤੇ ਵਿਧਾਇਕ ਉੱਥੇ ਹਰਿਆਣੇ 'ਚ ਪਹੁੰਚ ਜਾਣਗੇ, ਕਹਿੰਦੇ ਸੈਕਟਰੀਏਟ ਵੀ ਜਿਹੜਾ ਪੂਰਾ ਤੌਰ ਤੇ ਖਾਲੀ ਹੋ ਜਾਣਾ ਤੇ ਲੋਕਾਂ ਦੇ ਕੰਮਕਾਜ ਵੀ ਇੱਕ ਕਿਸਮ ਨਾਲ ਠੱਪੇ ਜਾਣੇ ਆ। ਖਾਸ ਤੌਰ ਤੇ ਹੁਣ ਤਾਂ ਤੁਸੀਂ ਇਹ ਸਮਝੋ ਕਿ ਦਸੰਬਰ ਤੱਕ ਪੰਜਾਬ ਸਰਕਾਰ ਦੇ ਜਿਹੜੇ ਕੰਮ ਨੇ ਜਾਂ ਲੋਕਾਂ ਨੂੰ ਭਟਕਣਾ ਹੀ ਪਏਗਾ, ਕਿਉਂਕਿ ਇਸ ਤੋਂ ਮਗਰੋਂ ਪੰਜਾਬ 'ਚ ਪੰਚਾਇਤੀ ਚੋਣਾਂ ਸ਼ੁਰੂ ਹੋ ਜਾਣੀਆਂ ਨੇ। ਪੰਚਾਇਤੀ ਚੋਣਾਂ ਤੋਂ ਬਾਅਦ ਜਿਹੜੀਆਂ ਨੇ ਦੂਜੇ ਪਾਸੇ ਜਿਮਨੀ ਚੋਣਾਂ ਦਾ ਐਲਾਨ ਹੋ ਜਾਣਾ ਤੇ ਨਾਲ ਹੀ ਨਾਲ ਫਿਰ ਸਥਾਨਕ ਨਗਰ ਨਿਗਮ ਦੀਆਂ ਚੋਣਾਂ ਵੀ ਹੋ ਜਾਣੀਆਂ। ਹੁਣ ਤਾਂ ਤੁਸੀਂ ਜੇ ਲੋਕਾਂ ਦੇ ਕੰਮਾਂ ਕਾਰਾਂ ਦੀ ਗੱਲ ਕਰੋ ਤਾਂ ਉਹ ਤਾਂ ਫਿਰ ਸਿੱਧੂ ਸਾਹਿਬ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਹੁੰਦੇ ਪ੍ਰਤੀਤ ਹੁੰਦੇ ਆ, ਜੇਕਰ ਉਹ ਵੀ ਚੋਣਾਂ ਟਾਈਮ ਸਿਰ ਇਹਨਾਂ ਨੇ ਕਰਵਾ ਦਿੱਤੀਆਂ, ਤੇ ਜੇ ਨਾ ਕਰਵਾ ਦਿੱਤੀਆਂ ਤਾਂ ਫਿਰ ਇਹੋ ਹੀ ਹਾਲ ਹੋਣਾ, ਕਿਉਂਕਿ ਪੰਜ ਅਕਤੂਬਰ ਤੱਕ ਤਾਂ ਇਹ ਮੰਤਰੀ ਤੇ ਵਿਧਾਇਕ ਹਰਿਆਣੇ 'ਚ ਪਾਬੰਦ ਰਹਿਣਗੇ। ਉਸ ਤੋਂ ਬਾਅਦ ਫਿਰ ਜਿਮਨੀ ਪੰਚਾਇਤੀ ਚੋਣਾਂ, ਤਾਂ ਫਿਰ ਹਾਲ ਜੋ ਹੋਣਾ ਪੰਜਾਬ ਦਾ ਤੁਹਾਡੇ ਸਾਹਮਣੇ ਆ। ਤੇ ਵਾਕਈ ਪੰਜਾਬ ਦੇ ਲੋਕ ਸੋਚਣਗੇ ਤਾਂ ਜ਼ਰੂਰ ਕਿ ਹਾਂ ਵੀ ਇਹ ਜਿਹੜੇ ਅਸੀਂ ਵਿਧਾਇਕ ਜਾਂ ਮੰਤਰੀ ਬਣਾ ਕੇ ਇੱਥੇ ਭੇਜੇ ਆ, ਇਹ ਦੂਜੇ ਰਾਜਾਂ 'ਚ ਸੈਰ ਕਰਨ ਵਾਸਤੇ ਹੀ ਆ ਤੇ ਜਾਂ ਆਪਣੇ ਪ੍ਰਾਂਤ ਦੇ ਵਿੱਚ ਲੋਕਾਂ ਦੀ ਸੇਵਾ ਕਰਨ ਵਾਸਤੇ ਆ। ਚਾਹੀਦਾ ਤਾਂ ਇਹ ਸੀ ਕਿ ਹਰਿਆਣੇ ਦੇ ਵਿੱਚ Aam Aadmi Party ਆਪਣੇ ਵਲੰਟੀਅਰਸ ਦੇ ਸਿਰ ਤੇ ਚੋਣ ਲੜਦੀ। ਠੀਕ ਆ, ਤੁਸੀਂ ਦੋ ਚਾਰ ਇੱਥੋਂ ਜਿਹੜੇ ਤੁਹਾਡੇ ਸਟਾਰ ਪ੍ਰਚਾਰਕ ਨੇ, ਜਿਸ ਤਰ੍ਹਾਂ Bhagwant Maan ਹੁਣੀ ਖੁਦ ਆਪਣੇ ਆਪ ਨੂੰ ਸਟਾਰ ਪ੍ਰਚਾਰਕ ਕਰਨ ਦੀ ਗਿਣਤੀ 'ਚ ਕਹਿੰਦੇ, ਉਹਨਾਂ ਦੀ ਡਿਊਟੀ ਲਾ ਦਿਓ, ਪਰ ਘੱਟੋ ਘੱਟ ਪੰਜਾਬ ਦੇ ਮੰਤਰੀਆਂ ਦਾ ਜਾਂ ਵਿਧਾਇਕਾਂ ਨੂੰ ਤੇ ਇੱਥੇ ਰਹਿੰਦੇ ਤੇ ਘੱਟੋ ਘੱਟ ਕੰਮ ਧੰਦਾ ਤਾਂ ਸਰਕਾਰੀ ਕੰਮਕਾਜ ਪ੍ਰਭਾਵਿਤ ਨਾ ਹੁੰਦਾ। ਪਰ ਸ਼ਾਇਦ Aam Aadmi Party ਦੀ ਸਰਕਾਰ ਨੂੰ ਕੰਮਾਂ ਤੋਂ ਜ਼ਿਆਦਾ ਹਰਿਆਣੇ ਦੀ ਚੋਣਾਂ ਦੇ ਵਿੱਚ ਆਪਣੀ ਜਿੱਤ ਨੂੰ ਲੈ ਕੇ ਜਿਹੜੀ ਆਸ ਹੁੰਦਾ ਉਸ ਦੀ ਲੜਾਈ ਜ਼ਿਆਦਾ ਜ਼ਰੂਰੀ ਆ। ਸ਼ਾਇਦ ਇਸੇ ਕਰਕੇ ਇਹ ਜਿਹੜੇ ਫੈਸਲੇ ਕੀਤੇ ਗਏ ਨੇ। ਬਾਕੀ ਦੇਖੋ, ਇਹ ਜਿਹੜੀ ਤਰਤਾਲੀ ਵਿਧਾਇਕਾਂ ਦੀ ਫੌਜ ਜਿਹੜੀ ਹਰਿਆਣੇ ਵਿੱਚ ਪਹੁੰਚਾਈ ਗਈ ਆ ਡਾਕਟਰ ਸੰਦੀਪ ਪਾਠਕ ਦੇ ਕਹਿਣ ਤੇ, ਕੀ ਕੁਝ ਕਰ ਪਾਉਂਦੀ ਆ ਤੇ ਜਾਂ ਫਿਰ ਖਾਲੀ ਹੱਥੀਂ ਵਾਪਸ ਆਉਂਦੇ ਆ, ਇਹ ਤਾਂ ਫਿਰ ਪੰਜ ਅਕਤੂਬਰ ਤੋਂ ਬਾਅਦ ਪਤਾ ਲੱਗੇਗਾ।
ਚਲੋ ਅਣਖ ਸਾਹਿਬ, ਉਧਰ ਜਿਹੜੇ ਦਿੱਲੀ ਦੇ ਵਿੱਚ ਅੱਜ ਨਵਾਂ ਮੁੱਖ ਮੰਤਰੀ ਜਿਹੜਾ ਚੁਣ ਲਿਆ ਜਾਊਗਾ, ਸਾਢੇ ਕੁ ਚਾਰ ਵਜੇ ਕਹਿੰਦੇ ਜਾ ਕੇ ਅਰਵਿੰਦ ਕੇਜਰੀਵਾਲ ਹੋਣਾ ਨੇ ਔਰ ਉੱਥੇ ਜਾ ਕੇ ਜਿਹੜੇ ਰਾਜਪਾਲ ਨੇ ਉਹਨਾਂ ਨੂੰ ਸ਼ਾਇਦ ਅਸਤੀਫਾ ਸੌਂਪ ਦੇਣਗੇ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਬੀਬੀ ਆਤਸ਼ੀ ਦਾ ਨਾਮ ਜਿਹੜਾ ਉਹ ਪਹਿਲੇ ਨੰਬਰ ਤੇ ਚੱਲ ਰਿਹਾ ਨਵੇਂ ਚੁਣੇ ਜਾਣ ਵਾਲੇ ਮੁੱਖ ਮੰਤਰੀਆਂ ਦੇ ਵਿੱਚ। ਨਾਮ ਤਾਂ ਪਹਿਲਾਂ ਕਹਿੰਦੇ ਕਿ ਕੇਜਰੀਵਾਲ ਸਾਹਿਬ ਦੀ ਵਾਈਫ ਦਾ ਵੀ ਜਿਹੜਾ ਚੱਲ ਰਿਹਾ ਸੀਗਾ, ਔਰ ਜਦੋਂ ਉਹਨਾਂ ਦਾ ਨਾਮ ਚੱਲ ਰਿਹਾ ਸੀ ਤਾਂ ਇਹ ਕਨਸੂਆਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਸ਼ਾਇਦ ਜੇ ਬੀਬੀ ਸੁਨੀਤਾ ਕੇਜਰੀਵਾਲ ਨੂੰ ਮੁੱਖ ਮੰਤਰੀ ਐਲਾਨਿਆ ਤਾਂ ਅੰਦਰੋਂ ਅੰਦਰੀ ਬਗਾਵਤ ਜਿਹੜੀ ਆ ਪਾਰਟੀ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਉੱਠ ਕੇ ਖੜੀ ਹੋ ਸਕਦੀ ਹੈ, ਔਰ ਵਿਰੋਧੀ ਵੀ ਸਵਾਲ ਚੁੱਕਣਗੇ ਕਿ ਲਓ ਜੀ ਇਹਨੇ ਤਾਂ ਆਪਣੀ ਵਾਈਫ ਨੂੰ ਹੀ ਜਿਹੜਾ ਉਹ ਮੁੱਖ ਮੰਤਰੀ ਬਣਾਉਣਾ ਸੀਗਾ। ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ। ਹੁਣ ਇਹ ਵੀ ਗੱਲ ਪਤਾ ਲੱਗੀ ਹੈ ਕਿ ਛੱਬੀ ਤੇ ਸਤਾਈ ਸਤੰਬਰ ਨੂੰ ਦਿੱਲੀ ਵਿਧਾਨ ਸਭਾ ਦਾ ਜਿਹੜਾ ਉਹ ਉਹ ਸਤਰ ਵੀ ਬੁਲਾ ਲਿਆ ਗਿਆ ਹੈਗਾ, ਸੈਸ਼ਨ ਵੀ ਬੁਲਾ ਲਿਆ ਗਿਆ, ਔਰ ਅੱਜ ਨਵਾਂ ਮੁੱਖ ਮੰਤਰੀ ਕੌਣ ਚੁਣਿਆ ਜਾ ਸਕਦਾ?
ਸੁਖਵਿੰਦਰ ਜੀ, ਅਰਵਿੰਦ ਕੇਜਰੀਵਾਲ ਦੀ ਅਗਰ ਗੱਲ ਕਰੀਏ ਤਾਂ ਅਰਵਿੰਦ ਕੇਜਰੀਵਾਲ ਨੈਰੇਟਿਵ ਸਿਰਜਣ 'ਚ ਬੜਾ ਮਾਹਰ ਹੈਗਾ। ਨੈਰੇਟਿਵ ਤੋਂ ਬਾਅਦ ਸਥਿਤੀਆਂ ਸਿਰਜਦਾ, ਕਿਉਂਕਿ ਅੱਜ ਪ੍ਰਧਾਨ ਮੰਤਰੀ ਹੋਣਾ ਦਾ ਜਨਮ ਦਿਨ ਹੈਗਾ Narendra Modi ਹੋਣਾ ਦਾ, ਤੇ ਅੱਜ ਟੀਵੀ ਤੇ ਚਰਚਾਵਾਂ ਜਾਂ ਦੂਜੇ ਪਾਸੇ ਚਰਚਾਵਾਂ ਪ੍ਰਧਾਨ ਮੰਤਰੀ ਮੋਦੀ ਦੀਆਂ ਹੋਈਆਂ ਸੀ, ਪਰ ਉਹਨਾਂ ਨੇ ਇੱਕ ਨੈਰੇਟਿਵ ਸਿਰਜਦੇ ਹੋਇਆਂ ਅੱਜ ਦਾ ਦਿਨ ਹੀ ਅਸਤੀਫੇ ਵਾਸਤੇ ਕਰ ਲਿਆ, ਨਹੀਂ ਤਾਂ ਅਸਤੀਫਾ ਉਦੋਂ ਵੀ ਦਿੱਤਾ ਜਾ ਸਕਦਾ ਸੀ। ਇਹ ਸਿਰਫ ਤੇ ਸਿਰਫ ਲੋਕਾਂ ਨੂੰ ਧਿਆਨ ਆਪਣੇ ਵੱਲ ਖਿੱਚਣ ਕਰਕੇ ਜਿਹੜਾ ਕੀਤਾ ਗਿਆ। ਜਿਸ ਤਰੀਕੇ ਨਾਲ ਸਾਡਾ ਇਸ ਵੇਲੇ ਪ੍ਰੋਗਰਾਮ ਚੱਲਦਾ ਪਿਆ, ਤੇ ਉਸ ਸਮੇਂ ਕਹਿੰਦੇ ਕਿ ਦਿੱਲੀ 'ਚ ਮੀਟਿੰਗ ਜਿਹੜੀ ਵਿਧਾਇਕਾਂ ਦੀ ਚੱਲ ਰਹੀ ਤੇ ਸ਼ਾਮੀ ਪੌਣੇ ਕੁ ਚਾਰ ਵਜੇ ਉਹਨਾਂ ਵੱਲੋਂ ਅਸਤੀਫਾ ਜਿਹੜਾ ਗਵਰਨਰ ਸਾਹਿਬ ਨੂੰ ਜਿਹੜਾ ਸੌਂਪ ਦੇਣਾ ਹੈਗਾ।
ਗਵਰਨਰ ਸਾਹਿਬ ਨੂੰ ਜਿਹੜਾ ਅਸਤੀਫਾ ਉਹਨਾਂ ਨੂੰ ਦੇਣਾ, ਸਿੱਧੂ ਸਾਹਿਬ, ਅਸਤੀਫਾ ਤਾਂ ਇੱਕ ਕਿਸਮ ਨਾਲ ਧੱਕੇ ਨਾਲ ਜਾਂ ਅਸੀਂ ਕਹਿੰਦੇ ਸੁਪਰੀਮ ਕੋਰਟ ਨੇ ਦਬਾਇਆ, ਮਜਬੂਰ ਕਰਤਾ ਕਿ ਹਾਂ ਵੀ ਤੁਸੀਂ ਅਸਤੀਫਾ ਦੇਣਾ। ਤੇ ਜੇਕਰ ਸੁਪਰੀਮ ਕੋਰਟ ਨੇ ਇਹ ਸ਼ਰਤਾਂ ਨਾ ਲਾਈਆਂ ਹੁੰਦੀਆਂ ਤੇ ਮੇਰਾ ਨਹੀਂ ਖਿਆਲ ਕਿ ਜਿਹੜੀ ਉਹ ਉਧਰ ਕਹਿ ਰਹੇ ਸੀ ਕਿ ਹਾਂ ਮੈਂ ਇਮਾਨਦਾਰ ਹਾਂ, ਮੈਂ ਇਮਾਨਦਾਰ ਹਾਂ, ਤੇ ਜੇ ਤੁਸੀਂ ਇਮਾਨਦਾਰ ਹੋ ਤਾਂ ਫਿਰ ਤੁਹਾਨੂੰ ਬਾਰ-ਬਾਰ ਆਪਣੀ ਮੂੰਹੋਂ ਨਹੀਂ ਸੀ ਕਹਿਣਾ ਚਾਹੀਦਾ, ਫਿਰ ਲੋਕਾਂ ਕੋਲ ਆਪਣੇ ਆਪ ਲੋਕਾਂ ਨੇ ਤੁਹਾਨੂੰ ਸਰਟੀਫਿਕੇਟ ਦੇ ਦੇਣਾ ਸੀ। ਖੈਰ, ਸਾਰਾ ਕੁਝ ਸੋਚ ਸਮਝ ਕੇ ਅੱਜ ਦਾ ਦਿਨ ਜਿਹੜਾ ਅਸਤੀਫੇ ਵਾਸਤੇ ਉਹਨਾਂ ਨੇ ਚੁਣਿਆ ਤਾਂ ਅੱਜ ਅਸਤੀਫਾ ਦੇ ਦਿੱਤਾ ਜਾਣਾ। ਹੁਣ ਵਿਧਾਇਕ ਦਲ ਦੀ ਮੀਟਿੰਗ ਹੋਊਗੀ, ਹੋ ਸਕਦਾ ਕਿ ਇਹਦੇ ਵਿੱਚ ਨਵੇਂ ਮੁੱਖ ਮੰਤਰੀ ਦਾ ਨਾਮ ਜਿਹੜਾ ਐਲਾਨ ਲਿਆ ਜਾਵੇ, ਪਰ ਜੋ ਸੂਚਨਾਵਾਂ ਸਾਡੇ ਤੱਕ ਪਹੁੰਚੇ ਨੇ ਸਿੱਧੂ ਸਾਹਿਬ, ਉਹਦੇ 'ਚ ਆਤਸ਼ੀ ਦਾ ਨਾਮ ਜਿਹੜਾ ਉਹ ਅੱਗੇ ਚੱਲਦਾ ਤੇ ਕੈਲਾਸ਼ ਗਹਿਲੋਤ ਵੀ ਇਸ ਨਾਮ ਦੀ ਜਿਹੜੀ ਚਰਚਾ ਹੈਗੀ ਹੈ। ਸੁਨੀਤਾ ਕੇਜਰੀਵਾਲ ਦੇ ਸੰਬੰਧੀ ਵੀ ਜਿਹੜੀ ਕਹਿੰਦੇ ਕਿ ਨਾਮ ਐਲਾਨਿਆ ਜਾ ਸਕਦਾ, ਕਿਉਂਕਿ ਜੇਕਰ ਸੁਨੀਤਾ ਕੇਜਰੀਵਾਲ ਆ ਮੁੱਖ ਮੰਤਰੀ ਨਹੀਂ ਬਣਦੀ ਤਾਂ ਫਿਰ ਕਿਉਂਕਿ ਦੂਜੇ ਪਾਸੇ ਤਾਂ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਹੀ ਅੱਜ ਉਹਨਾਂ ਨੇ ਦੇ ਦੇਣਾ, ਤਾਂ ਫਿਰ ਉਹਨਾਂ ਨੂੰ ਜਿਹੜਾ ਸਰਕਾਰੀ ਨਿਵਾਸ ਸਥਾਨ ਆ ਮੁੱਖ ਮੰਤਰੀ ਦਾ ਉਹ ਖਾਲੀ ਕਰਨੇ ਪੈਣਾ, ਤੇ ਜਿਹਦੇ ਉੱਤੇ ਪਿਛਲੇ ਦਿਨਾਂ 'ਚ ਇਹਨਾਂ ਕਰੋੜਾਂ ਰੁਪਈਆ ਖਰਚ ਕੇ ਉਸ ਦਾ ਨਵੀਨੀਕਰਨ ਜਿਹੜਾ ਸੀ ਉਹ ਕਰਾਇਆ ਸੀ। ਹੁਣ ਕੁੰਡੀ ਇਹ ਆ ਕਿ ਉਸ ਮੁੱਖ ਮੰਤਰੀ ਨਿਵਾਸ ਨੂੰ ਸਾਂਭਣ ਵਾਸਤੇ ਕੀ ਅਰਵਿੰਦ ਕੇਜਰੀਵਾਲ ਇਹ ਦਾਅ ਖੇਡ ਦੇਣ ਕਿ ਆਪਣੀ ਪਤਨੀ ਨੂੰ ਬਣਾ ਦੇਣ, ਕਿਉਂਕਿ ਉਹਨਾਂ ਕੋਲ ਇੱਕੋ ਆਪਸ਼ਨ ਜਿਹੜੀ ਬਚਦੀ ਉਸ ਮਕਾਨ 'ਚ ਰਹਿਣ ਨੂੰ। ਇੱਥੋਂ ਉਹਨਾਂ ਦਾ ਪਤਾ ਲੱਗ ਜਾਣਾ ਕਿ ਹਾਂ ਭਈ ਉਹ ਵਾਕਈ ਅਹੁਦੇ ਦੀ ਉਹਨਾਂ ਨੂੰ ਭੁੱਖ ਹੈਗੀ ਆ ਜਾਂ ਨਹੀਂ ਹੈਗੀ, ਜਾਂ ਜਿਸ ਤਰੀਕੇ ਨਾਲ ਇਮਾਨਦਾਰੀ ਦੀ ਗੱਲ ਕਰਦੇ। ਤੇ ਜੇ ਵਾਕਈ ਇਮਾਨਦਾਰ ਹਨ ਇਸ ਪੱਖ ਤੋਂ ਕਿ ਹਾਂ ਭਈ ਉਹ ਚਾਹੁੰਦੇ ਨੇ ਕਿ ਪਾਰਟੀ ਦਾ ਵਿਕਾਸ ਹੋਵੇ, ਉਹਨਾਂ ਤੇ ਲੱਗੇ ਦੋਸ਼ ਜਿਹੜੇ ਆ ਉਹ ਠੀਕ ਠਾਕ ਲੋਕਾਂ ਦੀ ਨਜ਼ਰਾਂ 'ਚ ਉਹ ਦੋਸ਼ ਮੁਕਤ ਹੋਣ, ਤਾਂ ਫਿਰ ਸਿੱਧੂ ਸਾਹਿਬ ਉਹਨਾਂ ਨੂੰ ਇਹੋ ਹੀ ਚਾਹੀਦਾ ਕਿ ਜਿਹੜੇ ਦੂਜੇ ਨੇ ਜਦੋਂ ਅੰਕਲ ਆਤਸ਼ੀ ਜਾਂ ਹੋਰ ਜਿਹੜੇ ਬੰਦੇ ਨੇ ਉਹਨਾਂ ਦਾ ਨਾਮ ਜਿਹੜਾ ਵਿਚਾਰਿਆ ਜਾਵੇ। ਇਹ ਵੀ ਪਤਾ ਲੱਗਾ ਕਿ ਉੱਥੋਂ ਦੇ ਸਿੱਖ ਹਲਕੇ ਕਹਿੰਦੇ ਨੇ ਕਿ ਦਿੱਲੀ ਦਾ ਜਿਹੜਾ ਮੁੱਖ ਮੰਤਰੀ Aam Aadmi Party ਦੇ ਵਿੱਚੋਂ ਕਿਸੇ ਸਿੱਖ ਨੂੰ ਬਣਾਇਆ ਜਾਵੇ। ਹੁਣ ਸਿੱਧੂ ਸਾਹਿਬ ਇਹ ਤਾਂ ਗੱਲਾਂ ਅਖੀਰ ਤਾਂ ਉਦੋਂ ਹੀ ਪਤਾ ਲੱਗਣਾ ਆ ਕਿ ਜਦੋਂ ਇਸ ਮੀਟਿੰਗ ਤੋਂ ਬਾਅਦ ਜਾਂ ਅੰਦਰ ਜੋ ਮੰਥਨ ਹੋਇਆ ਕਿ ਕਿਸ ਨੂੰ ਬਣਾਇਆ ਜਾਣਾ। ਪਰ ਇੱਕ ਗੱਲ ਪੱਕੀ ਹੈ, ਜਿਹੜਾ ਵੀ ਕੋਈ ਮੁੱਖ ਮੰਤਰੀ ਬਣਾਇਆ ਜਾਊਗਾ ਹੋਊਗਾ ਉਹ ਅਰਵਿੰਦ ਕੇਜਰੀਵਾਲ ਦੀ ਇੱਛਾ ਦੇ ਅਨੁਸਾਰ ਹੀ, ਇੱਕ ਕਿਸਮ ਦਾ ਟਰੰਪ ਕਾਰਡ ਹੋਏਗਾ ਕਿ ਜਿਹੜਾ ਉਸਦੇ ਇਸ਼ਾਰਿਆਂ ਤੇ ਕੰਮ ਕਰੂਗਾ। ਤੇ ਜੇ ਅਸੀਂ ਕਹੀਏ ਕਿ ਪੂਰਨ ਤੌਰ ਤੇ ਪੂਰੀ ਆਜ਼ਾਦੀ ਵਾਲਾ ਮੁੱਖ ਮੰਤਰੀ, ਉਹ ਤਾਂ ਸਿੱਧੂ ਸਾਹਿਬ ਬਣਦਾ ਦਿਖਾਈ ਨਹੀਂ ਜੇ ਦਿੰਦਾ, ਬਣੂਗਾ ਕੋਈ ਉਸ ਦਾ ਆਪਣੇ ਝੋਲੀ ਚੋਂ ਕੋਈ ਕਹਿ ਸਕਦੇ ਹਾਂ, ਤੇ ਬਣਨਾ ਉਹਨਾਂ ਦੇ ਵਿੱਚੋਂ ਹੀ ਆ। ਬਾਕੀ ਦੇਖੋ ਕਿ ਨਾਮ ਕਿਹਦੇ ਤੇ ਮੋਹਰ ਲੱਗਦੀ ਹੈ, ਪਰ ਜਿਹੜੀ ਨਾਮ ਅੱਗੇ ਚੱਲ ਰਿਹਾ ਉਹ ਆਤਸ਼ੀ ਦਾ ਹੀ ਚੱਲਦਾ ਪਿਆ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਭਾਈ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।